Chardikla time T V ਦੇਖ ਰਹੇ ਸਾਰੇ ਦਰਸ਼ਕਾਂ ਦਾ PunjabUpdates ਦੇ ਵਿੱਚ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰਿਦਮ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਹੜ੍ਹ ਪ੍ਰਭਾਵਿਤ ਪਿੰਡਾਂ 'ਚ ਸਾਫ਼ ਸਫਾਈ ਲਈ ਮਾਨ ਸਰਕਾਰ ਦੇ ਵੱਲੋਂ ਸੌ ਕਰੋੜ ਰਾਖਵੇਂ ਰੱਖੇ ਗਏ ਨੇ। ਹਰ ਪਿੰਡ ਨੂੰ ਇੱਕ ਲੱਖ ਸ਼ੁਰੂਆਤੀ ਤੌਰ ਤੇ ਦਿੱਤਾ ਜਾਵੇਗਾ ਤੇ ਸਰਕਾਰ ਵੱਲੋਂ ਹਰ ਕਿਸਮ ਦੀ ਸਹਾਇਤਾ ਪਿੰਡ ਵਾਸੀਆਂ ਨੂੰ ਮੁਹੱਈਆ ਕਰਵਾਈ ਜਾਏਗੀ। ਦਸ ਦਿਨਾਂ ਦੇ ਅੰਦਰ ਸਫਾਈ ਦਾ ਕੰਮ ਮੁਕੰਮਲ ਕਰ ਲਿਆ ਜਾਵੇਗਾ ਤੇ ਮਹੀਨੇ ਦੇ ਅੰਦਰ ਹੜ੍ਹ ਪ੍ਰਭਾਵਿਤ ਇਮਾਰਤਾਂ ਦੀ ਰਿਪੇਅਰ ਕਰ ਲਈ ਜਾਵੇਗੀ। ਜਿਸ ਦੇ ਚੱਲਦਿਆਂ ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਪੰਮਾ ਦੇ ਨਾਲ ਲੱਗਦੇ ਹੋਰ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਕਾਰਨ ਬਹੁਤ ਸਾਰੀਆਂ ਸੜਕਾਂ ਟੁੱਟ ਗਈਆਂ ਸਨ, ਜਿਸ ਕਾਰਨ ਆਵਾਜਾਈ ਬਿਲਕੁਲ ਠੱਪ ਹੋ ਚੁੱਕੀ ਸੀ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਦੱਸਿਆ ਹੈ ਕਿ ਇਸ ਆਵਾਜਾਈ ਨੂੰ ਦੁਬਾਰਾ ਸ਼ੁਰੂ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਟੁੱਟੀਆਂ ਸੜਕਾਂ ਨੂੰ ਤੁਰੰਤ ਮੁਰੰਮਤ ਕਰ ਠੀਕ ਕੀਤਾ ਜਾ ਰਿਹਾ ਹੈ, ਤਾਂ ਜੋ ਆਉਣ ਜਾਣ ਦੇ ਵਿੱਚ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਕਾਫੀ ਵੱਡਾ ਡੈਮੇਜ ਇਸ ਪਿੰਡ ਨੂੰ ਕੀਤਾ, ਘਰਾਂ ਨੂੰ ਕੀਤਾ, ਦੁਕਾਨਾਂ ਨੂੰ ਕੀਤਾ, ਰਸਤਿਆਂ ਨੂੰ ਕੀਤਾ। ਤੁਸੀਂ ਦੇਖਿਆ ਵੀ ਕਿੱਦਾਂ ਇੰਨਾ ਮਤਲਬ ਵੱਡੀ ਪੱਧਰ ਤੇ ਪਾਣੀ ਆਇਆ ਕਿ ਗਲੀਆਂ ਦਾ, ਰੋਡਸ ਦਾ ਨਾਮੋ ਨਿਸ਼ਾਨ ਨਹੀਂ ਛੱਡਿਆ। ਸੋ ਅੱਜ ਅਸੀਂ ਇਸ ਪਿੰਡ ਦੀ ਜਿਹੜੀ ਮੇਨ ਗਲੀ ਹੈ, ਜਿਹੜੀ ਕਾਫੀ ਦਿਨਾਂ ਤੋਂ ਪਾਣੀ ਤੋਂ ਬਾਅਦ ਅੱਜ ਸੁੱਕੀ ਹੈ, ਤੇ ਇਹਨੂੰ ਭਰਨ ਦਾ ਕੰਮ ਕੀਤਾ ਜਾ ਰਿਹਾ। ਸੋ ਟਿੱਪਰਾਂ ਲੱਗੀਆਂ ਨੇ, ਟਰਾਲੀਆਂ ਲੱਗੀਆਂ ਨੇ, ਜੇਸੀਬੀ ਮਸ਼ੀਨਾਂ ਦੇ ਰਾਹੀਂ, ਟਰੈਕਟਰ ਦੇ ਰਾਹੀਂ ਇਹਨੂੰ ਜਿਹੜਾ ਉਹ ਪੂਰਨ ਦਾ ਕੰਮ ਕੀਤਾ ਜਾ ਰਿਹਾ, ਤਾਂ ਜੋ ਲੋਕਾਂ ਦਾ ਜਿਹੜਾ ਪੈਰ ਹੈ ਉਹ ਸੌਖਾ ਪੈ ਜਾਵੇ, ਸੌਖਾ ਲੰਘ ਜਾਣ ਲੋਕ। ਸੋ ਕਾਫੀ ਦਿਨਾਂ ਤੋਂ ਇਹ ਨਾਲੀ ਤੋਂ ਗੁਜ਼ਰ ਰਹੇ ਸਨ। ਤੁਸੀਂ ਦੇਖਿਆ ਸਾਡੀਆਂ ਮਾਵਾਂ ਭੈਣਾਂ ਆਈਆਂ ਨੇ, ਨਾਲੀ ਤੋਂ ਜਾ ਰਹੀਆਂ ਨੇ, ਰਸਤਾ ਇਹਨਾਂ ਦਾ ਸੀਗਾ ਨਹੀਂ। ਸੋ ਸਹਿਜੇ ਸਹਿਜੇ ਹਲਕਾ ਭੋਆ ਦੇ ਅੰਦਰ ਜਿਹੜੇ ਪਾਣੀ ਤੋਂ ਅਫੈਕਟਡ ਪਿੰਡ ਨੇ ਬਾੜ੍ਹ ਤੋਂ, ਉਹ ਲੀਹ ਤੇ ਆ ਰਿਹਾ। ਸੋ ਬਸ ਇਸੇ ਤਰ੍ਹਾਂ ਗੁਰੂ ਮਹਾਰਾਜ ਕਿਰਪਾ ਰੱਖੇ, ਅਸੀਂ ਸਹਿਜੇ ਸਹਿਜੇ ਪੂਰੇ ਇਲਾਕੇ ਨੂੰ ਆਪਣੀ ਉਸ ਪੁਰਾਣੀ ਅਵਸਥਾ 'ਚ ਲਿਆਉਣ ਦੇ ਲਈ ਜੀ ਤੋੜ ਕੋਸ਼ਿਸ਼ਾਂ ਕਰ ਰਹੇ ਹਾਂ। ਸੋ ਜਿਹੜੀ ਮੇਨ ਡਿਮਾਂਡ ਸੀਗੀ ਇਸ ਪਿੰਡ ਦੀ ਕਿ ਸਾਡਾ ਰਸਤਾ ਚਾਲੂ ਹੋ ਜੇ, ਉਹ ਵੀ ਚਾਲੂ ਕਰਤਾ। ਉਹ ਪਰੇ ਵਾਟਰ ਸਪਲਾਈ ਦੇ ਬੰਦੇ ਲੱਗੇ ਆ, ਵਾਟਰ ਸਪਲਾਈ ਵੀ ਆਲਮੋਸਟ ਚਾਲੂ ਹੋ ਗਈ ਆ। ਸ਼ਾਮ ਤੱਕ ਇਹਨਾਂ ਨੂੰ ਵਾਟਰ ਸਪਲਾਈ ਦਾ ਪਾਣੀ ਮਿਲ ਜਾਣਾ। ਬਿਜਲੀ ਇਹਨਾਂ ਦੀ ਆਲਰੇਡੀ ਚਾਲੂ ਹੈਗੀ ਆ। ਸੋ ਅੱਜ ਰਸਤਾ ਬਣ ਜਾਣਾ। ਸੋ ਇਹ ਜਿੰਨੀ ਦੇਰ ਤੱਕ ਰਸਤਾ ਨਹੀਂ ਬਣਦਾ, ਮੈਂ ਇੱਥੇ ਬੈਠਾ ਖੁਦ ਮੈਂ ਰਸਤਾ ਬਣਵਾ ਕੇ ਸ਼ਾਮ ਨੂੰ ਜਿਹੜਾ ਆ ਦੋ ਘੰਟੇ ਚਾਰ ਘੰਟੇ ਜਿੰਨੇ ਵੀ ਲੱਗਦੇ ਆ, ਇਹ ਅੱਜ ਮੇਰਾ ਫੈਸਲਾ ਹੈ ਕਿ ਸਫਾਈ ਅਭਿਆਨ ਦਾ ਜਿਹੜਾ ਹਿੱਸਾ ਆ ਉਹ ਇਹਨੂੰ ਵੀ ਬਣਾਇਆ ਗਿਆ, ਤਾਂ ਜੋ ਜਿਹੜਾ ਸ਼ਾਮ ਤੱਕ ਰਸਤਾ ਬਣ ਜਾਵੇ ਤੇ ਫਿਰ ਅਸੀਂ ਇੱਥੋਂ ਆਵਾਜਾਈ ਜਿਹੜੀ ਆ ਸ਼ੁਰੂ ਕਰੀਏ।
ਸਿਹਤ ਸੰਭਾਲ ਨੂੰ ਧਿਆਨ 'ਚ ਰੱਖਦੇ ਹੋਏ ਸਾਰੇ ਹੜ੍ਹ ਪ੍ਰਭਾਵਿਤ ਤੇਈ ਸੌ ਪਿੰਡਾਂ 'ਚ ਮਾਨ ਸਰਕਾਰ ਮੈਡੀਕਲ ਕੈਂਪ ਲਗਾਉਣ ਜਾ ਰਹੀ ਹੈ। ਜਿਹੜੇ ਪਿੰਡਾਂ 'ਚ ਆਮ ਆਦਮੀ ਕਲੀਨਿਕ ਹਨ, ਉੱਥੇ ਪਹਿਲਾਂ ਤੋਂ ਸਿਹਤ ਸੇਵਾਵਾਂ ਮੌਜੂਦ ਨੇ। ਬਾਕੀ ਪਿੰਡਾਂ 'ਚ ਸਿਹਤ ਸਹੂਲਤਾਂ ਸਾਂਝੀਆਂ ਥਾਵਾਂ ਤੇ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਗੱਲ ਦਾ ਪ੍ਰਗਟਾਵਾ ਪੰਜਾਬ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਕੀਤਾ ਗਿਆ, ਜਿਨ੍ਹਾਂ ਵੱਲੋਂ ਪੰਜਾਬ ਦੇ ਹਰ ਜ਼ਿਲ੍ਹੇ ਅੰਦਰ ਚੱਲ ਰਹੇ ਰਾਹਤ ਕਾਰਜਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਹੜ੍ਹ ਪੀੜਿਤ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦਾ ਹਾਲ-ਚਾਲ ਜਾਣਿਆ ਜਾ ਰਿਹਾ ਹੈ। ਇਸੇ ਤਰ੍ਹਾਂ ਅੰਮ੍ਰਿਤਸਰ ਵਿਖੇ ਹੜ੍ਹ ਦੌਰਾਨ ਦਵਾਈ ਨਾ ਮਿਲਣ ਕਾਰਨ ਤਿੰਨ ਸਾਲ ਤੋਂ ਨੇਫਰੋਟਿਕ ਸਿੰਡਰੋਮ ਦੇ ਨਾਲ ਲੜ ਰਹੇ ਅੱਠ ਸਾਲਾ ਅਵਿਜੋਤ ਸਿੰਘ ਦੀ ਹਾਲਤ ਗੰਭੀਰ ਹੋ ਗਈ ਸੀ। ਸਿਹਤ ਟੀਮ ਨੇ ਬੋਟ ਐਂਬੂਲੈਂਸ ਰਾਹੀਂ ਉਸ ਨੂੰ ਤੁਰੰਤ ਮੈਡੀਕਲ ਕਾਲਜ ਦਾਖਲ ਕਰਵਾਇਆ। ਇਸ ਮੌਕੇ ਸਿਹਤ ਮੰਤਰੀ ਵੱਲੋਂ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਪਰਿਵਾਰ ਨੂੰ ਹੌਸਲੇ ਵਜੋਂ ਪੰਜਾਹ ਹਜ਼ਾਰ ਰੁਪਏ ਦਾ ਰਾਹਤ ਚੈੱਕ ਵੀ ਦਿੱਤਾ ਗਿਆ ਤੇ ਭਰੋਸਾ ਦਿੱਤਾ ਗਿਆ ਕਿ ਪੰਜਾਬ ਸਰਕਾਰ ਹਰ ਜ਼ਰੂਰਤਮੰਦ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਟੈਲੀਫੋਨ ਆਇਆ ਸੀ ਮੈਨੂੰ, ਤੇ ਤੁਹਾਡਾ ਵੈਸੇ ਵੀ ਚਲੋ ਮੀਡੀਆ ਨੇ ਵੀ ਉਹਨੂੰ, ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਜੀ ਅਸੀਂ ਕਿ ਮੀਡੀਆ ਦੇ ਥਰੂ ਸਾਨੂੰ ਪਤਾ ਲੱਗਿਆ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਬੱਚੇ ਦਾ ਇਲਾਜ ਕਰਾਓ। ਤੇ ਅਸੀਂ ਉਸੇ ਵੇਲੇ ਜੀ ਜਿਹੜਾ ਬੱਚਾ ਸੀਗਾ, ਸਾਡੇ ਜਿਹੜੀ ਇੱਥੇ ਲੋਕਲ ਟੀਮ ਸੀ, ਸਿਵਲ ਸਰਜਨ, ਇਹ ਸਾਰੇ ਜਾ ਕੇ ਬੱਚੇ ਨੂੰ ਬੋਟ ਤੇ ਜਾ ਕੇ ਲੈ ਕੇ ਆਏ ਸੀ ਤੇ ਹੁਣ ਬੱਚਾ ਦਾਖਲ ਹੈ। ਔਰ ਜਿਹੜੇ ਪੀਜੀਆਈ ਦੇ ਡਾਕਟਰ ਆ, ਜਿਹੜੇ ਇਹਨਾਂ ਦੇ ਟਰੀਟਿੰਗ ਡਾਕਟਰ ਹੈਗੇ, ਉਹਨਾਂ ਦੇ ਨਾਲ ਵੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਟੈਲੀਮੈਡੀਸਨ ਦੇ ਥਰੂ ਸਾਡੇ ਡਾਕਟਰਸ ਨਾਲ ਕਰਕੇ ਕੋਲੈਬੋਰੇਟ, ਜਦੋਂ ਲੋੜ ਪਏਗੀ ਪੀਜੀਆਈ ਭੇਜਾਂਗੇ, ਨਹੀਂ ਤਾਂ ਇਹਨਾਂ ਨੂੰ ਘਰ ਦੇ ਨੇੜੇ ਰੱਖ ਕੇ ਬਾਕੀ ਵੀ ਸਰਕਾਰ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰੇਗੀ ਜੀ। ਕਿ ਬਾਕੀ ਹੜ੍ਹਾਂ ਦੇ ਵਿੱਚ ਨੁਕਸਾਨ ਬਹੁਤ ਹੋਇਆ ਇਹਨਾਂ ਦਾ ਸਾਰਾ, ਤੇ ਇਹਨਾਂ ਦੇ ਘਰ ਦਾ ਵੀ ਜਿਹੜਾ ਹੈਗਾ ਰਿਪੇਅਰ ਦਾ, ਹੋਰ ਇਹਨਾਂ ਦਾ ਜਿਹੜਾ ਜਿੰਨੀ ਵੀ ਕੋਈ ਦਿੱਕਤ ਆ, ਸਮਾਨ ਵੀ ਖਰਾਬ ਹੋਇਆ ਸਾਰਾ, ਉਹ ਵੀ ਇਹਨਾਂ ਨੂੰ ਪ੍ਰੋਵਾਈਡ ਕਰ ਦਾਂਗੇ ਸਾਰਾ ਕੁਛ, ਇਹਨਾਂ ਦੀ ਪੂਰੀ ਮਦਦ ਕਰਾਂਗੇ। ਔਰ ਬੱਚੇ ਦੀ ਜਿਹੜੀ ਕੰਡੀਸ਼ਨ ਹੈ, ਉਹ ਇਸ ਵੇਲੇ ਆਪਾਂ ਨੂੰ ਲੱਗਦਾ ਬਹੁਤ ਚਿੰਤਾ ਵਾਲੀ ਗੱਲ ਹੈਗੀ ਆ, ਲੇਕਿਨ ਇਹ ਠੀਕ ਹੋਣ ਵਾਲੀ ਆ। ਇਹਨੂੰ ਕਿਉਰੇਬਲ ਕਹਿੰਦੇ ਹਾਂ ਅਸੀਂ, ਜਿਹੜਾ ਜੜ੍ਹੋਂ ਠੀਕ ਹੋ ਸਕਦਾ ਇਹਦਾ। ਉਹ ਪੂਰੇ ਡਾਕਟਰਾਂ ਦੀ ਜਿਹੜੀ ਹੈਗੀ ਆ, ਅਸੀਂ ਵਧੀਆ ਤੋਂ ਵਧੀਆ ਟਰੀਟਮੈਂਟ ਦੇ ਕੇ ਇਹਨੂੰ ਜਿੰਨਾ ਮਰਜ਼ੀ ਖਰਚਾ ਹੋਵੇ ਸਾਰਾ ਸਰਕਾਰ ਕਰੇਗੀ, ਔਰ ਇਹ ਬੱਚਾ ਪੂਰਾ ਤੰਦਰੁਸਤ ਹੋ ਕੇ ਇੱਕ ਨਾਰਮਲ ਲਾਈਫ ਲੀਡ ਕਰ ਸਕੇ ਜੀ। ਤੇ ਪੂਰਾ ਅਸੀਂ ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਔਰ ਪੂਰਾ ਕਰਾਂਗੇ ਜੀ। ਮੈਂ ਮੀਡੀਆ ਦਾ ਇੱਕ ਵਾਰ ਫਿਰ ਧੰਨਵਾਦ ਕਰਦਾ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਜਿਹੜਾ ਹੈਗਾ ਇਹ ਜੇ ਪ੍ਰੋਮਪਟ ਐਕਸ਼ਨ ਲਿਆ ਇਹਦੇ ਵਿੱਚ।
ਮੈਂ ਮੁੱਖ ਮੰਤਰੀ ਸਾਹਿਬ ਜੀ ਦਾ ਤੇ ਸਿਹਤ ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ, ਜਿਨ੍ਹਾਂ ਸਾਡੇ ਬੱਚੇ ਦੀ ਇੰਨੀ ਜ਼ਿਆਦਾ ਹੈਲਪ ਕੀਤੀ ਤੇ ਅੱਜ ਇੱਥੇ ਪਹੁੰਚੇ ਨੇ, ਤੇ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੋ ਗਰੀਬਾਂ ਦੀ ਇੰਨੀ ਜ਼ਿਆਦਾ ਹੈਲਪ ਕੀਤੀ।
ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla ਟਾਈਮ ਟੀਵੀ। ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.